ਖਲੋਇਆ, ਇਹਨੇ ਫੋਟੋ ਅਖਬਾਰ 'ਚ ਦੇਣੀ ਆ। ਖਲੋਇਆ, ਇੱਥੋਂ ਫੋਟੋ ਖਿਚਾਓ, ਇਹਨੇ ਅਖਬਾਰ 'ਚ ਦੇਣੀ। ਜਗਾਰੇ ਜਾਵੇ, ਨਿਹਾਲ ਹੋ ਜਾਵੇ, ਅਖਬਾਰ 'ਚ ਫੋਟੋ ਦੇਣ ਵਾਲੇ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਖਾਲਸਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਹੇ ਬਾਬਾ ਨਾਨਕਾ, ਹੇ ਬਾਬਾ ਨਾਨਕਾ, ਚੜ੍ਹਦੀਆਂ ਕਲਾ ਕਰਦੇ ਫੌਜਾਂ ਦੀਆਂ।